ਦੇਖਾਂਗੇ ਅੱਜ ਕਿਹੜੇ ਦੋ ਭਾਗਾਂ ਵਾਲੇ ਜਿਨ੍ਹਾਂ ਦੀਆਂ ਉਂਗਲਾਂ ਦੇ ਵਿੱਚ ਅੱਜ ਗੋਲਡ ਰਿੰਗਾਂ ਪੈਣਗੀਆਂ। ਆਹ ਟੱਕਰ ਦੇਖੋ, ਮਾਧੋਪੁਰੀਆ ਗੁਰਦੀਪ, ਦੂਜੇ ਬੰਨੇ ਟਿੱਕਾ ਵਾਲਾ। ਮਾਧੋਪੁਰੀਆ, ਚੱਕੇ, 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 ਯਾਮ, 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 ਚੱਕੇ, ਯਾਮ, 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 ਚੱਕੇ, ਯਾਮ, ਯਾਮ।
ਪਹਿਲਾਂ ਹੂਟਰ ਕੌਣ ਵਜਾਵੇ?
ਆਹ ਸਾਹਮਣੇ ਅੰਕਿਤ ਸਮੇਂ ਲਾਟ ਪਿੰਡ ਵਾਲੇ ਦੀ ਪਈ ਹੋਈ ਰੇਡ ਦੇ
ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਪੂਰੀਆਂ ਮੱਲਾਂ ਮਾਰੀਆਂ ਜਾ ਰਹੀਆਂ ਨੇ ਤੇ ਇਟੈਲੀਅਨ ਐਸੋਸੀਏਸ਼ਨ ਕਬੱਡੀ ਕਲੱਬ ਵੱਲੋਂ ਇਟਲੀ ਬਰਗਾਮੋ ਕਦਨੋ ਵਿਖੇ ਯੂਰਪ ਕਬੱਡੀ ਕੱਪ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਟੀਮਾਂ ਦੇ ਵੱਲੋਂ ਹਿੱਸਾ ਲਿੱਤਾ ਗਿਆ। ਇਸ ਕਬੱਡੀ ਕੱਪ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਦਰਸ਼ਕ ਪਹੁੰਚੇ, ਜਿਨ੍ਹਾਂ ਦੇ ਵੱਲੋਂ ਖੂਬ ਆਨੰਦ ਮਾਣਿਆ ਗਿਆ। ਇਸ ਦੌਰਾਨ ਜਦ ਇਟੈਲੀਅਨ ਐਸੋਸੀਏਸ਼ਨ ਦੇ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ। Star News Punjabi TV ਦੇ ਲਈ ਹਰਭਜਨ ਕਲਸੀ ਦੀ ਰਿਪੋਰਟ।
ਫਤਿਹ। ਅੱਜ ਸਾਰਾ ਦਿਨ tournament ਚੱਲਦਾ ਰਿਹਾ, ਬਹੁਤ ਵਧੀਆ ਰੌਣਕਾਂ ਲੱਗੀਆਂ। ਸਾਰੇ ਮੇਰੇ ਭਰਾਵਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਰੇ ਭਰਾਵਾਂ ਦਾ ਧੰਨਵਾਦ। ਜਿੰਨੇ ਬੱਚੇ, ਫੈਮਲੀਆਂ ਆਈਆਂ, ਉਹਨਾਂ ਨੇ ਮਤਲਬ ਬੜਾ ਆਨੰਦ ਮਾਣਿਆ ਕਿ ਕੋਈ ਏਦਾਂ ਦੀ ਹਰਕਤ ਨਹੀਂ ਹੋਈ ਕਿ ਜਿਹਦੇ ਨਾਲ ਕੋਈ ਨੁਕਸਾਨ ਦਾ ਸਾਹਮਣਾ ਕਰਨਾ ਪਵੇ ਜਾਂ ਕਰਨਾ ਪਿਆ। ਸਹੀ ਸਲਾਮਤ ਮੈਚ ਹੋਣ ਦੇ ਕਾਰਨ ਜਿੱਦਾਂ ਕਿਸੇ ਦੇ ਵੀ ਸੱਟ ਚੋਟ ਦਾ ਕੋਈ ਨਹੀਂ ਆਇਆ। ਅਸੀਂ ਧੰਨਵਾਦ ਕਰਦੇ ਹਾਂ ਫੈਡਰੇਸ਼ਨ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ, ਪ੍ਰਮੋਟਰਾਂ ਦਾ, ਸਪੋਰਟਰਾਂ ਦਾ, ਜਿਹੜੇ ਬਾਹਰੋਂ ਚੱਲ ਕੇ ਟੀਮਾਂ ਆਈਆਂ, ਗੈਸਟਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਸਪੈਸ਼ਲ ਰਿੰਕਾ ਭਾਜੀ, ਰਾਜੂ ਭਾਜੀ ਹਰ ਟਾਈਮ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਧੰਨਵਾਦ। ਇਹ ਵੀ ਫੈਡਰੇਸ਼ਨ ਦੇ ਮੈਂਬਰ ਆ, ਜਿੱਦਾਂ ਅਸੀਂ ਸਾਡੀ ਫੈਡਰੇਸ਼ਨ ਆ, ਇਹ ਰਿੰਕਾ ਭਾਜੀ ਸਾਡੀ ਫਰੈਂਸੇ ਕਲੱਬ ਦੇ ਪ੍ਰਧਾਨ ਨੇ। ਧੰਨਵਾਦ ਮੇਰੇ ਭਰਾਵਾਂ ਦਾ, ਰਾਜੂ ਦਾ, ਸੁੱਖੇ ਰਾਮੂਵਾਲੀਏ ਦਾ, ਰਾਜੂ ਦਾ। ਇਹਨਾਂ ਭਰਾਵਾਂ ਨੇ ਹਰ ਵੇਲੇ ਹਰ ਟਾਈਮ ਤੇ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਟਲੀ ਦੀ ਧਰਤੀ ਕਦੂਨੋ ਦੇ ਵਿੱਚ, ਬੈਰਗਮੋ ਦੇ ਜਿਹੜੇ ਪ੍ਰੋਵਿੰਚੇ ਦੇ ਵਿੱਚ ਜਿਹੜਾ ਯੂਰਪ ਕਬੱਡੀ ਕੱਪ ਹੋਇਆ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਬਿਲਕੁਲ ਸਹੀ ਸਲਾਮਤ ਸੰਪੂਰਨ ਹੋਇਆ। ਉਸ ਵਾਸਤੇ ਉਸ ਸਤਿਗੁਰ ਦਾ ਧੰਨਵਾਦ ਆ, ਸਾਰੀਆਂ ਕਲੱਬਾਂ ਦਾ ਧੰਨਵਾਦ ਆ, ਖੇਡਾਂ ਖਿਡਾਰੀਆਂ ਦਾ, ਪ੍ਰਮੋਟਰਾਂ ਦਾ, ਸਪੋਰਟਰਾਂ ਦਾ, ਆਏ ਦਰਸ਼ਕਾਂ ਦਾ, ਸਾਰਿਆਂ ਦਾ ਸਾਡੀ ਇਟਲੀ ਕਬੱਡੀ ਫੈਡਰੇਸ਼ਨ ਵੱਲੋਂ ਜਿਹੜਾ ਧੰਨਵਾਦ ਕੀਤਾ ਜਾਂਦਾ। ਤੇ ਇਹ ਜਿਹੜਾ ਜੋ ਕੱਪ ਸਾਡਾ ਇਸ ਤਰ੍ਹਾਂ ਸਹਿਯੋਗ ਮਿਲਿਆ, ਅੱਗੇ ਤੋਂ ਵੀ ਇੱਦਾਂ ਸਹਿਯੋਗ ਮਿਲਦਾ ਰਿਹਾ ਤੇ ਅਸੀਂ ਗਾਂਹ ਤੋਂ ਵੀ ਇੱਦਾਂ ਕੱਪ ਕਰਾਂਦੇ ਰਹਾਂਗੇ। ਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਤਾਂ ਜੋ ਇਟਲੀ ਜਿਹੜੀ ਕਬੱਡੀ ਆ ਉਹਨੂੰ ਅਸੀਂ ਬੁਲੰਦੀਆਂ ਤੇ ਲਿਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।